ਉਹ ਚਾਹ ਬਣ ਗਈ ਤਾਂ ਪਾ ਦੇ, ਮੈਂ ਜਾਵਾਂ ਖੇਤ।
ਹਾਂਜੀ, ਪਾਈ ਪਈ ਹੈ ਚਾਹ ਤਾਂ ਤੁਹਾਡੀ।
ਲੈ ਫੜਾ।
ਆ ਲਓ। ਖੇਤ ਜਾਣ ਤੋਂ ਪਹਿਲਾਂ ਨਾ ਮੇਰੀ ਇੱਕ ਗੱਲ ਸੁਣ ਕੇ ਜਾਇਓ ਤੁਸੀਂ।
ਉਹ ਤੇਰੀ ਗੱਲ ਬਾਅਦ ਸੁਣੂਗਾ, ਕੱਲਾ ਖੇਤ ਖਪੀ ਜਾਂਦਾ, ਮੈਂ ਜਾ ਕੇ ਉਹਨੂੰ ਚਾਹ ਫੜਾਵਾਂ।
ਬਸ ਮੈਨੂੰ ਨਹੀਂ ਪਤਾ, ਅੱਜ ਇੱਕ ਪਾਸਾ ਕਰਕੇ ਜਾਇਓ ਤੁਸੀਂ।
ਕੀ ਇੱਕ ਪਾਸਾ ਕਰਨਾ ਤੂੰ?
ਜਾਂ ਤਾਂ ਆਪਦੀ ਭਰਜਾਈ ਨੂੰ ਕਹੋ ਵੀ ਆਪ ਵੀ ਉੱਠ ਕੇ ਕੰਮ ਕਰਿਆ ਕਰੇ। ਮੈਨੂੰ ਉਹਨੇ ਨੌਕਰ ਬਣਾ ਛੱਡਿਆ ਘਰ ਦੀ। ਕਦੇ ਕਹੂਗੀ ਗੋਹਾ ਸਿੱਟ ਦੇ, ਕਦੇ ਕਹੂਗੀ ਭਾਂਡੇ ਮਾਂਜ ਲਾ। ਇੱਕ ਕੰਮ ਕਰਕੇ ਹਟਦੀ ਨਹੀਂ, ਛੱਤੀ ਕੰਮ ਹੋਰ ਬਣਾ ਦਿੰਦੀ ਹੈ ਮੈਨੂੰ।
ਉਹ ਯਾਰ, ਤੁਹਾਡਾ ਜਨਾਨੀਆਂ ਦਾ ਨਾ ਆਹ ਹੀ ਨਹੀਂ ਕੁੱਤ ਕਲੇਸ਼ ਲੋਟ ਆਉਂਦਾ।
ਪਹਿਲਾਂ ਮੈਨੂੰ ਇਹ ਦੱਸੋ ਵੀ ਮੈਂ ਇਸ ਘਰ 'ਚ ਵਿਆਹ ਕੇ ਆਈ ਹਾਂ ਕਿ ਨੌਕਰਾਣੀ ਲੈ ਕੇ ਆਂਦੀ ਹਾਂ ਤੁਸੀਂ?
ਉਹ ਕੰਮ ਪਿੱਛੇ ਥੋੜੀ ਲੜਾਈ ਹੈ।
ਕੰਮ ਪਿੱਛੇ ਨਹੀਂ, ਗੱਲ ਇਹ ਹੈ ਵੀ ਉਹ ਰੋਬ ਮਾਰਦੀ ਹੈ ਮੇਰੇ ਤੇ। ਕਿਉਂ ਰੋਬ ਮਾਰਦੀ ਹੈ ਮੇਰੇ ਤੇ ਬਈ ਉਹ?
ਉਹ ਰੋਬ ਰਾਬ ਕੁਛ ਨਹੀਂ ਹੁੰਦਾ, ਇਹ ਸਮਝਣ ਦੀ ਗੱਲ ਹੁੰਦੀ ਹੈ। ਤੁਹਾਡੇ ਦਿਮਾਗਾਂ ਦੇ ਵਿੱਚ ਫਰਕ ਹੈ, ਹੋਰ ਕੋਈ ਫਰਕ ਨਹੀਂ ਹੈ। ਤੁਸੀਂ ਸਾਡੇ ਭਰਾਵਾਂ 'ਚ ਫਰਕ ਨਾ ਪਾ ਦਿਓ, ਮੇਰੀ ਗੱਲ ਸੁਣ ਲੈ ਤੂੰ।
ਅੱਜ ਤੁਹਾਡੇ 'ਚ ਫਰਕ ਪਵੇ ਚਾਹੇ ਨਾ ਪਵੇ, ਅੱਜ ਇੱਕ ਪਾਸਾ ਕਰਨਾ ਤੁਸੀਂ ਬਸ। ਮੈਨੂੰ ਨਹੀਂ ਇਸ ਗੱਲ ਦਾ ਪਤਾਗਾ, ਠੀਕ ਹੈ ਨਾ? ਅੱਜ ਜਾਂ ਤਾਂ ਇੱਕ ਪਾਸਾ ਹੋਊਗਾ, ਨਹੀਂ ਮੈਂ ਆਪਦੇ ਪੇਕਿਆਂ ਨੂੰ ਚਲੀ ਜਾਣਾ।
ਬਸ ਆਹੀ ਰਹਿ ਗਿਆ ਗੱਲਾਂ।
ਬਸ ਮੈਨੂੰ ਨਹੀਂ ਪਤਾ, ਅੱਜ ਇੱਕ ਪਾਸਾ ਹੋਣਾ ਚਾਹੀਦਾ ਗੱਲ ਦਾ।
ਕੋਈ ਨਹੀਂ, ਮੈਂ ਉਹ ਸਾਰੇ ਮਸਲੇ ਹੱਲ ਹੋ ਜਾਂਦੇ ਆ। ਮੈਂ ਬਾਈ ਨਾਲ ਗੱਲ ਕਰੂੰਗਾ ਵੀ ਚੱਲ ਭਾਈ, ਉਹਦੇ 'ਚ ਕਮੀ ਤਾਂ ਆਪਾਂ ਉਹਨੂੰ ਕਹਿ ਦਾਂਗੇ, ਜੇ ਤੇਰੇ ਕਮੀ ਹੈ, ਤੂੰ ਸੁਧਾਰ ਲਈ ਆਪਦੀ, ਫੇਰ ਹੀ ਮਸਲੇ ਹੱਲ ਹੁੰਦੇ ਨੇ ਮਸਲੇ।
ਸਾਰੀ ਕਮੀ ਹੀ ਮੇਰੇ 'ਚ ਆ, ਜਿਹੜੀ ਨਾਲੇ ਕੰਮ ਕਰਦੀ ਆ ਤੇ ਨਾਲੇ ਗੱਲਾਂ ਕਰਵਾਉਣੀ ਆ ਆਪਦੇ ਆਪ ਨੂੰ ਮੈਂ।
ਚੱਲ ਕੋਈ ਨਹੀਂ, ਹੁਣ ਮੈਨੂੰ ਜਾਣ ਦੇ ਇੱਕ ਵਾਰੀ, ਨਾਲੇ ਚਾਹ ਠੰਡੀ ਹੋਈ ਜਾਂਦੀ, ਨਾਲੇ ਤੂੰ ਠੰਡੀ ਹੋ ਮਾੜੀ ਮੋਟੀ। ਚੰਗਾ,
ਬਸ ਮੈਂ ਤੁਹਾਨੂੰ ਇੱਕੋ ਗੱਲ ਕਹਿਤੀ, ਨਹੀਂ ਮੈਂ ਆਪਦੇ ਪੇਕੇ ਚਲੀ ਜਾਣਾ, ਗੱਲ ਖਤਮ।
ਕੋਈ ਨਹੀਂ ਕੋਈ ਨਹੀਂ, ਹੋ ਜਾਊਗਾ ਮਸਲਾ ਹੱਲ। ਤੂੰ ਮੈਨੂੰ ਜਾਣ ਦੇ ਇੱਕ ਵਾਰੀ ਖੇਤ, ਤੂੰ ਕੰਮ ਧੰਦਾ ਕਰ ਲੈ, ਐਵੇਂ ਨਾ ਮਾੜੀ ਮੋਟੀ ਗੱਲ ਤੇ ਕਰਿਆ ਕਰੋ। ਚੱਲ ਠੀਕ ਆ, ਮੈਂ ਜਾਵਾਂ।
ਠੀਕ ਆ। ਨਾਲੇ ਕੰਮ ਕਰੋ, ਨਾਲੇ ਨੌਕਰ ਬਣ ਕੇ ਰਹੋ ਸਾਰੀ ਦਿਹਾੜੀ ਇਹਨਾਂ ਦੀ।
ਕਮਾਲ ਹੋ ਗਈ ਇਹਨਾਂ ਜਨਾਨੀਆਂ ਦੀ। ਜਨਾਨੀਆਂ ਇੱਕ ਘਰ ਦੇ ਵਿੱਚ ਦੋ ਨਹੀਂ ਸਮਾ ਸਕਦੀਆਂ। ਬੰਦੇ ਬੰਦੇ ਭਲਾ ਪੱਚੀ ਹੋਣ, ਉਹ ਵੀ ਟਾਈਮ ਪਾਸ ਕਰ ਲੈਂਦੇ ਆ। ਅਖੇ ਮੈਂ ਪੇਕੇ ਤੁਰ ਗਈ, ਪੇਕੇ ਜਾ ਕੇ ਤੇ ਤੇਰੇ ਤੇਰੇ ਤੇ ਖਾਲ ਰਲਾਈ ਪਈ ਆ।
ਉਹ ਲਿਆ ਠੇਕੇਦਾਰਾ, ਇੱਕ ਅਧੀਆ ਦੇ ਦੇ ਅੰਗਰੇਜ਼ੀ ਦਾ। ਲੈ ਕੱਢ ਲਿਆ। ਵਾਹ ਬਈ ਵਾਹ ਵਾਹ, ਠੀਕ ਆ। ਉਹ ਲੱਗਦਾ ਕੁਲਦੀਪ ਆਉਂਦਾ। ਲੈ ਵੀ ਮਿੱਤਰਾ, ਲੈਨੇ ਆ ਸਵਾਦ। ਇਹਦੀ ਇਹਦੇ ਭਰਾ ਨਾਲ ਬੜੀ ਬਣਦੀ ਆ ਯਾਰ। ਨਾਲੇ ਪੈਗ ਪੁੱਗੇ ਤੋਂ ਲਾ ਲਾਂਗੇ, ਆ ਜਾਣ ਦੇ।
ਉਹ ਰੁਕੀ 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 ਜੀ ਕੁਲਦੀਪ ਸਿੰਘ ਆ ਜਾ, ਖੜ ਜਾ ਖੜ ਜਾ ਖੜ ਜਾ, ਕਿਤੇ ਯਾਰਾਂ ਬੇਲੀਆਂ ਕੋਲ ਵੀ ਖੜ ਜਾ ਕਰ ਪਤੰਦਰਾ।
ਹਾਂ।
ਹੋਰ ਠੀਕ ਆ?
ਬਸ ਠੀਕ ਹੈ, ਠੀਕ ਹੈ, ਵਧੀਆ।
ਸਾਰੀ ਦਿਹਾੜੀ ਭੱਜਿਆ ਭਜਾਈ ਭੱਜਿਆ ਭਜਾਈ। ਆ ਵੇਖ ਲਾ, ਮੈਨੂੰ ਤਾਂ ਚਾਰ ਪੰਜ ਸਾਲ ਹੋ ਗਏ ਆ ਵੰਡਾ ਵੜਾਈ ਕੀਤੇ ਨੂੰ, ਤੇ ਐਸ਼ ਨਾਲ ਰਹੀਦਾ, ਐਸ਼ ਨਾਲ। ਹਾਂ।
ਹੁਣ ਲੈ ਲਿਆ ਦੀ ਬਊਆ ਕਿ ਨਹੀਂ?
ਹਾਂ ਲੈ ਲਿਆ, ਆ ਲਵਾਵਾਂ ਤੈਨੂੰ ਵੀ।
ਆ ਨਹੀਂ, ਮੈਂ ਨਹੀਂ ਲਾਉਂਦਾ।
ਉਹ ਲਾਲਾ ਘੁੱਟ।
ਉਹ ਨਾ ਭਰਾਵਾ, ਇਹ ਤੈਨੂੰ ਰੱਬ ਤੈਨੂੰ ਦਿੱਤੀ ਹੈ ਰੱਬ ਨੇ ਤੇ ਤੂੰ ਪੀ ਇਹਨੂੰ, ਮੈਂ ਨਹੀਂ ਉਹ ਜਿਹੇ ਕੰਮ 'ਚ ਪੈਂਦਾ। <laughs> ਕਮਲਾ ਨਾ ਹੋਵੇ ਤਾਂ।
ਤੂੰ ਕਿੱਧਰ ਚੱਲਿਆ ਹੁਣ?
ਮੈਂ ਤਾਂ ਚਾਹ ਦੇਣ ਚੱਲਿਆ ਦੇਖ ਵੱਡੇ ਬਾਈ ਦੀ।
ਬੱਚਾ ਵਾਂ ਢੋਈ ਜਾਇਆ ਕਰ ਸਾਰੀ ਦਿਹਾੜੀ।
ਨਾ ਹੋਰ ਤੇਰੇ ਨੂੰ ਸਾਰੀ ਦਿਹਾੜੀ ਦਾਰੂ ਪੀ ਜਾਇਆ ਕਰਾਂ? ਉਹ ਪਤੰਦਰਾ, ਮੇਰਾ ਭਰਾ ਉਹ ਖੇਤ ਦੇ ਵਿੱਚ ਖਪੀ ਜਾਂਦਾ ਹੈ ਤੇ ਉਹਨੂੰ ਚਾਹ ਨਾ ਮਿਲੇ ਤੇ ਮੈਂ ਤੇਰੇ ਨਾਲ ਇੱਥੇ ਬਿੱਗ ਲਾਉਣ ਲੱਗ ਜਾ ਹੈ।
ਉਹ ਜੇ ਨਹੀਂ ਦਾਰੂ ਪੀਣੀ ਤਾਂ ਬੀਅਰ ਬੂਰ ਪੀ ਲਿਆ ਕਰ, ਇੰਨੀ ਗਰਮੀ ਆ।
ਉਹ ਭਰਾਵਾ, ਸਾਨੂੰ ਗਰਮੀ ਕੁਛ ਨਹੀਂ ਕਹਿੰਦੀ, ਅਸੀਂ ਕੰਮਕਾਰ ਵਾਲੇ ਬੰਦੇ ਆ। ਪਹਿਲਾਂ ਮੈਂ ਘਰ ਵਾਲੀ ਨਾਲ ਲੜ ਕੇ ਆਇਆ, ਉਹਨੇ ਮੇਰਾ ਦਿਮਾਗ ਖਰਾਬ ਕੀਤਾ ਤੇ ਹੁਣ ਤੂੰ ਨਾ ਮੇਰਾ ਦਿਮਾਗ ਖਰਾਬ ਕਰ।
ਬਾਈ ਕੁਲਦੀਪ ਸਿੰਘ, ਇੱਕ ਗੱਲ ਮੈਂ ਤੈਨੂੰ ਕਹਿਣਾ ਯਾਰ, ਜਿੰਨਾ ਤੂੰ ਆਪਦੇ ਭਰਾ ਦਾ ਸੋਚਦਾ, ਮੈਂ ਤਾਂ ਨਹੀਂ ਮੰਨਦਾ ਵੀ ਤੇਰਾ ਭਰਾ ਇੰਨਾ ਕਰਦਾ ਹੋਊਗਾ ਤੇਰਾ ਯਾਰ।
ਬਈ ਉਹਨੇ ਕੀਤਾ ਕੀ ਨਹੀਂ? ਸਾਰਾ ਉਹਨੇ ਘਰ ਸੰਭਾਲਿਆ, ਦੋ ਕੋਠੀਆਂ ਪਾਈਆਂ, ਇੱਕ ਆਪਦੇ ਤੇ ਇੱਕ ਮੇਰੇ ਵਾਸਤੇ, ਭੈਣ ਦਾ ਵਿਆਹ ਕੀਤਾ, ਮੇਰਾ ਵਿਆਹ ਕੀਤਾ, ਆਪ ਉਹ ਜਿਹੋ ਜਿਹੇ ਕੱਪੜੇ ਹੁੰਦੇ ਉਹੋ ਜਿਹੇ ਪਾਉਣਾ, ਸਾਨੂੰ ਕਿਤੇ ਮਾੜਾ ਕੱਪੜਾ ਨਹੀਂ ਪਾਉਣ ਦਿੱਤਾ। ਸਾਰੀ ਜ਼ਿੰਮੇਵਾਰੀ ਸਾਂਭਦਾ ਉਹ, ਕੀ ਘਰ ਦਾ, ਕੀ ਖੇਤ ਦਾ, ਕੀ ਬਾਹਰ ਦਾ, ਸਾਰੇ ਮਰਨੇ ਪਰਨੇ ਧਰਨੇ ਸਾਰੇ ਉਹ ਕਰਦਾ। ਕੀ ਨਹੀਂ ਕਰਦਾ ਬਈ ਉਹ ਹੈ? ਤੂੰ ਉਂਗਲ ਲਾਉਣ ਦੀ ਕੋਸ਼ਿਸ਼ ਨਾ ਕਰ ਮੈਨੂੰ, ਮੈਂ ਨਹੀਂ।
ਇਹਦੇ ਚ ਉਂਗਲ ਲਾਉਣ ਵਾਲੀ ਕਿਹੜੀ ਗੱਲ ਹੈ ਯਾਰ? ਮੈਂ ਤਾਂ ਐ ਕਿਹਾ ਸੀਗਾ ਵੀ ਆਪਾਂ ਇਕੱਠੇ ਪੜ੍ਹਦੇ ਲਿਖਦੇ ਰਹੇ ਆ ਯਾਰ, ਚੱਲ ਆਪਾਂ ਬਹਿ ਕੇ ਲਾ ਲੈਂਦੇ, ਦੋ ਮਿੰਟ ਮਨੋਰੰਜਨ ਕਰ ਲੈਂਦੇ ਯਾਰ।
ਨਹੀਂ ਨਹੀਂ, ਮੈਂ ਨਹੀਂ ਤੇਰਾ ਮਨੋਰੰਜਨ ਕਰਨਾ, ਤੂੰ ਪਾਸੇ ਹੋ ਜਾ, ਪਾਸੇ ਹੋ ਜਾ ਬਸ, ਮੈਨੂੰ ਜਾਣ ਦੇ।
ਕਮਾਲ ਹੋ ਗਈ ਯਾਰ। ਜਾਨਾ ਦਾ ਜਾ। ਓਏ ਇਹਨਾਂ ਨੂੰ ਭਰਾਵਾ ਕਿੱਥੇ ਜ਼ਿੰਦਗੀ ਜਿਉਣੀ ਆਉਂਦੀ ਆ। ਆਹ ਵੇਖ ਲੈ, ਨਾਲੇ ਉਹਰਾ ਜ਼ਮੀਨ ਨਹੀਂ ਤੇ ਕਰੀ ਦੀ ਐਸ਼। ਚੱਲ ਨੀ ਮੋਰਨੀਏ, ਤੂੰ ਹੀ ਸਾਥ ਨਿਭਾਏਗੀ। ਆਹ ਵੇਖਿਆ ਵਰ ਜੜ ਦੀ ਟੌਰ। ਲੈ ਮੁੰਡਿਆ ਓਏ, ਖਾਰਾ ਵੀ ਦੇ ਇੱਕ।
ਸ਼ਿੰਦਰੇ, ਮੈਂ ਕੱਪੜੇ ਧੋਤੇ ਐ ਤੇ ਸੁੱਕਣੇ ਵੀ ਲਾਤੇ ਐ, ਤੇ ਤੂੰ ਐਂ ਕਰ, ਸਫਾਈਆਂ ਕਰ ਲਾ।
ਮੈਂ ਜਿੰਨਾ ਮੇਰੇ ਹਿੱਸੇ ਦਾ ਕੰਮ ਸੀ ਨਾ, ਮੈਂ ਕਰ ਲਿਆ। ਆਪਦੀ ਕੋਠੀ ਦੀ ਸਫਾਈ ਮੈਂ ਕਰ ਲਈ ਹੈ ਤੇ ਆਪਦੀ ਸਫਾਈ ਤੁਸੀਂ ਆਪੇ ਕਰੋ।
ਵੇਖ ਸ਼ਿੰਦਰੇ, ਐ ਨੀ ਗੱਲ ਹੁੰਦੀ ਗੀ, ਇਹ ਜੇ ਕੰਮ ਘਰਾਂ ਦੇ ਵਿੱਚ ਨੀ ਗੱਲਾਂ ਕਰੀਦੀਆਂ ਹੁੰਦੀਆਂ। ਮੈਂ ਕੱਪੜੇ ਧੋਈ ਜਾਨੀ ਐ ਤੇ ਤੂੰ ਐਂ ਕਰ, ਤੂੰ ਸਫਾਈ ਕਰ ਲੈ, ਇਹਦੇ 'ਚ ਕਿਹੜੀ ਲੜਾਈ ਵਾਲੀ ਗੱਲ ਐ?
ਜਦੋਂ ਦੀਦੀ ਮੈਂ ਤੁਹਾਨੂੰ ਕਹਿ ਤਾ ਵੀ ਮੈਂ ਆਪਦਾ ਕੰਮ ਕਰ ਆਈ ਆ, ਠੀਕ ਹੈ ਨਾ, ਬਸ ਮੈਂ ਨਹੀਂ ਕਰ ਸਕਦੀ, ਠੀਕ ਹੈ ਨਾ। ਮੈਂ ਆਪਦੇ ਮਾਪੇ ਦੇ ਘਰੇ ਨਾ ਇੱਥੋਂ ਕੌਲੀ ਚੱਕ ਕੇ ਕਦੇ ਉੱਥੇ ਵੀ ਨਹੀਂ ਰੱਖਦੀ, ਤੇ ਤੁਹਾਡੇ ਘਰ 'ਚ ਜਦੋਂ ਨਹੀਂ ਮੈਂ ਆਈ ਆ, ਕਦੇ ਗੋਹਾ ਸਿੱਟ ਦੇ, ਕਦੇ ਭਾਂਡੇ ਮਾਂਜ ਲਾ, ਕਦੇ ਕੱਪੜੇ ਧੋ ਦੇ। ਮੈਂ ਇੱਥੇ ਕੰ- ਕੰਮ ਕਰਨਾ ਹੀ ਹੈ ਕਿ ਵਿਆਹ ਕੇ ਆਈ ਆ?
ਦੇਖ ਸ਼ਿੰਦਰ, ਮੇਰੀ ਸੁਣ ਗੱਲ, ਤੂੰ ਕੀ ਇੱਥੇ ਕੰਮ ਵਾਲੀ ਨੀ ਗੀ, ਤੇਰਾ ਘਰ ਹੈ, ਆਪਦੇ ਘਰ 'ਚ ਸਾਰੇ ਕੰਮ ਕਰਦੇ ਆ, ਮੈਂ ਵੀ ਕੰਮ ਕਰਦੀ ਆ।
ਫਿਰ ਮੈਂ ਆਪਦੇ ਘਰ ਦੀ ਸਫਾਈ ਕਰਤੀ, ਮੈਂ ਆਪਦੇ ਘਰ ਦੀ ਸਫਾਈ ਕਰਤੀ ਆ, ਬਸ ਤੁਸੀਂ ਆਪ ਸਫਾਈ ਆਪੇ ਕਰੋ।
ਦੇਖ ਮੈਂ ਕੁਲਦੀਪ ਦੇ ਵੀ ਕੱਪੜੇ, ਦੇਖ ਮੇਰੀ ਮੇਰੀ ਗੱਲ ਸੁਣ, ਮੈਂ ਕੁਲਦੀਪ ਦੇ ਵੀ ਕੱਪੜੇ ਧੋਤੇ, ਮੈਂ ਤੇਰੇ ਵੀ ਕੱਪੜੇ ਧੋਤੇ, ਮੇਰੇ ਦਿਲ ਦੇ ਵਿੱਚ ਕੋਈ ਹੈ ਨਹੀਂ ਐ ਜੀ, ਮੈਂ ਤੈਨੂੰ ਆਪਦੇ ਬੱਚਿਆਂ ਵਾਂਗੂ ਸਮਝਦੀ ਆ। ਕੁਲਦੀਪ ਮੇਰਾ ਦਿਓਰ ਨਹੀਂ, ਮੇਰਾ ਪੁੱਤ ਹੈ, ਤੇ ਤੈਨੂੰ ਮੈਂ ਆਪਦੀਆਂ ਧੀਆਂ ਵਾਂਗੂ ਸਮਝਦੀ ਆ, ਤਾਂ ਧੀ ਬਣ ਕੇ ਰਹਿ।
ਤੇ ਫਿਰ ਉਹ ਪੁੱਤ ਦਾ ਫਰਜ਼ ਨਿਭਾਈ ਜਾਂ ਫਿਰ ਉਹ ਪੁੱਤ ਦਾ ਫਰਜ਼ ਨਿਭਾਈ ਜਾਂਦੇ ਆ ਨਾ, ਮੈਂ ਆਪਦਾ ਕੰਮ ਕਰਦੀ ਬਸ।
ਤੇ ਮੈਂ ਤੈਨੂੰ ਆਪਦੀਆਂ ਧੀਆਂ ਵਾਂਗੂ ਜੇ ਕੰਮ ਕਹਿਤਾ ਵੀ ਮੈਂ ਆਹ ਕੰਮ ਕਰੀ ਜਾਂਦੀ ਆ, ਤੂੰ ਸਫਾਈਆਂ ਕਰ ਲੈ।
ਤੇ ਜਦੋਂ ਮੈਂ ਆਪਦੀ ਕੋਠੀ ਦੀ ਸਫਾਈ ਕਰ ਲਈ ਹੈ ਨਾ, ਤੁਸੀਂ ਆਪਦੀ ਕੋਠੀ ਦੀ ਕਰ ਲਓ, ਮੈਂ ਤਾਂ ਇਹਦੇ ਵਿੱਚ ਕੰਧ ਮਰਵਾਉਣੀ ਆ।
ਅੱਛਾ, ਕੋਈ ਹੁਣ ਅੱਡੂ ਅੱਡੀ ਸਫਾਈਆਂ ਕਰਿਆ ਕਰੇਂਗੀ ਤੂੰ?
ਹਾਂਜੀ ਬਿਲਕੁਲ ਜੀ, ਮੈਂ ਆਪਦੀ ਕਰੂੰਗੀ, ਤੁਸੀਂ ਆਪਦੀ ਕਰੋ।
ਇਹ ਨਹੀਂ ਗੱਲਾਂ ਚੱਲਣੀਆਂ ਘਰੇ ਕੁੜੀਏ, ਕੰਮ ਕਰ ਪੁੱਤ ਤੂੰ ਚੱਲ ਕੇ ਤੇ ਸਫਾਈਆਂ ਕਰ ਲਾ।
ਮੈਂ ਤਾਂ ਐਦਾਂ ਹੀ ਕਰਨਾ, ਕੰਧ ਮਰਵਾਉਣੀ ਆ ਤੇ ਕੰਧ ਕਢਵਾਉਣੀ।
ਮੁੜ ਕੇ ਗੱਲਾਂ ਬੰਦਿਆਂ ਤਾਈਂ ਗੱਲ ਪਹੁੰਚ ਜੂਗੀ, ਲੜਾਈਆਂ ਬਣ ਜਾਂਦੀਆਂ ਹੁੰਦੀਆਂ। ਕੰਧ ਤੂੰ ਕੰਧ ਫਿਰ ਐ ਨਹੀਂ ਕੰਧ ਬਣਦੀ।
ਲੜਾਈਆਂ ਬਣਦੀਆਂ ਤਾਂ ਬਣ ਜਾਣ, ਕੰਧ ਮਰਵਾਉਣੀ ਆ ਤਾਂ ਕੰਧ ਮਰਵਾਉਣੀ ਹੀ ਹੈ ਬਸ।
ਚੱਲ ਫਿਰ ਤੂੰ ਮਰਾ ਲਈ ਕੰਧ, ਚੱਲ ਜੇ ਇੱਥੇ ਗੱਲ ਤੇ ਆ ਨਾ ਤਾਂ ਤੂੰ ਕੰਧ ਕਢਵਾ ਲਈ।
ਜਦੋਂ ਕੁਲਦੀਪ ਆਊਗਾ ਨਾ, ਜਦੋਂ ਕੁਲਦੀਪ ਆਊਗਾ ਨਾ, ਮੈਂ ਉਦੋਂ ਗੱਲ ਕਰੂੰਗੀ, ਠੀਕ ਹੈ ਨਾ? ਬਸ ਇੱਥੇ ਕੰਧ ਨਿਕਲੂਗੀ ਤਾਂ ਨਿਕਲੂਗੀ, ਬਸ ਗੱਲ ਖਤਮ।
ਚੱਲ ਕੋਈ ਨਹੀਂ, ਫਿਰ ਕਢਾ ਲਈ ਕੰਧ ਤੂੰ। ਜੇ ਆਏ ਕੰਧ ਕਢਾਏਂਗੀ ਨਾ ਤੇ ਵੇਹਨੀ ਆ ਮੈਂ ਵੀ ਤੂੰ ਕਿਵੇਂ ਕੰਧਾਂ ਕਢਾਏਂਗੀ।
ਕੰਧ ਕਢਵਾ
ਨਾ ਮੈਂ ਵੇਖਦੀ ਆ ਫਿਰ ਤੂੰ ਕਿਵੇਂ ਕੰਧ ਕਢਵਾਏਂਗੀ।
ਕੰਧ ਕਢਵਾ ਕੇ ਹੀ ਛੱਡੂੰਗੀ।
ਔਰ ਬਈ ਚੱਲੀ ਜਾਂਦਾ ਸਹੀ ਕੰਮ? ਠੀਕ ਆ ਠੀਕ ਆ ਠੀਕ ਆ। ਉਹ ਕਰਦਾ ਬਾਈ, ਚਾਹ ਵੀ ਠੰਡੀ ਹੋ ਗਈ ਹੋਣੀ ਹੁਣ ਤਾਂ। ਠੇਕੇ ਨੇ ਵਾਹਵਾ ਟਾਈਮ ਲਵਾਤਾ ਸਾਲੇ ਨੇ। ਬਾਈ, ਓ ਬਾਈ ਚਾਹ ਪੀ ਲਾ।
ਆ ਗਿਆ।
ਆ ਜਾ ਆ ਜਾ। ਭਰ ਗਈ ਪਨੀਰੀ?
ਹਾਂ ਕਰਤੀ।
ਹੁਣ ਇਸ ਤੋਂ ਬਾਅਦ ਇੱਧਰ ਛੱਡ ਦੇਂਗਾ ਹਨਾ?
ਬਸ ਆਹ ਕਿਆਰਾ ਰਹਿ ਗਿਆ ਇੱਕ ਥੋੜਾ ਜਿਹਾ, ਉਹ ਛੱਡ ਦਾਂਗੇ ਇੱਧਰ।
ਆ ਲੈ, ਆ ਮੈਂ ਲਿਆਉਣਾ।
ਇੱਥੇ ਬਹਿ ਜਾਂਦੇ ਯਾਰ। ਓਏ ਭਾਈ,
ਆ ਲੈ, ਆ ਲੈ ਪਾ ਲਾ ਚਾਹ। ਉਹ ਘਰੇ ਬੜਾ ਕਲੇਸ਼ ਪਿਆ ਖੜਾ ਬਈ, ਆ ਜਨਾਨੀਆਂ ਦਾ ਤਾਂ ਨਾ ਬਸ ਪੁੱਛ ਹੀ ਨਾ।
ਕੀ ਹੋ ਗਿਆ?
ਹੋਣਾ ਕੀ ਹੈ, ਐਵੇਂ ਚੁੜ ਚੁੜ ਕਰਦੀਆਂ ਰਹਿੰਦੀਆਂ। ਮੈਂ ਭਾਬੀ ਨੂੰ ਨਹੀਂ ਸੁਣਿਆ, ਐਵੇਂ ਤੈਨੂੰ ਕਹਾਂ ਮੈਂ ਕਿਤੇ ਬੋਲਦੀ ਨੂੰ ਜਾਂ ਕੋਈ ਗੱਲਬਾਤ ਕਰਦੀ ਨੂੰ ਮੈਂ ਸੁਣਿਆ ਨਹੀਂ। ਇਹ ਕਰਦੀ ਤਾਂ ਛਿੰਦਰੀ ਆ, ਪਰ ਇਹਨਾਂ ਦਾ ਕਲੇਸ਼ ਮੰਨਾ ਦੀ ਵਧੂਗਾ ਬਈ, ਆਪਾਂ ਨੂੰ ਕੋਈ ਹੱਲ ਕਰਨਾ ਚਾਹੀਦਾ।
ਤੂੰ ਚਿੰਤਾ ਨਾ ਕਰ। ਤੂੰ ਮੈਨੂੰ ਐ ਦੱਸ, ਤੇਰੇ ਦਿਲ 'ਚ ਤਾਂ ਨਹੀਂ ਕੋਈ ਗੱਲ?
ਨਹੀਂ ਬਾਈ, ਮੇਰੇ ਦਿਲ 'ਚ ਕੀ ਗੱਲ ਹੋਣੀ ਹੈ? ਮੈਂ ਤਾਂ ਤੈਨੂੰ ਪਿਓਾਂ ਵਾਂਗੂ ਸਮਝਦਾ, ਮੇਰੇ ਦਿਲ 'ਚ ਤਾਂ ਕੋਈ ਗੱਲ ਹੀ ਨਹੀਂ ਇਸ ਤਰ੍ਹਾਂ ਦੀ। ਮੈਨੂੰ ਤਾਂ ਤੂੰ ਨਾ ਹੁੰਦਾ ਤਾਂ ਸ਼ਾਇਦ ਮੇਰੀ ਇਹ ਜ਼ਿੰਦਗੀ ਨਾ ਹੁੰਦੀ। ਤੂੰ ਹੀ ਤਾਂ ਪਾਲਿਆ ਮੈਨੂੰ, ਤੂੰ ਹੀ ਤਾਂ ਸਹਾਰਾ ਦਿੱਤਾ ਸਾਰਾ ਕੁਝ।
ਨਹੀਂ ਕੁਲਦੀਪ, ਤੂੰ ਮੇਰੇ ਪੁੱਤਾਂ ਵਰਗਾ ਹੀ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਮੈਂ ਚਾਹੁੰਦਾ ਵੀ ਬੁੜੀਆਂ ਦੀਆਂ ਗੱਲਾਂ ਨਹੀਂ ਸੁਣੀਦੀਆਂ। ਉਹਨੂੰ ਸਮਝਾ ਲੈ ਜੇ ਸਮਝਦੀ ਹੈ ਤਾਂ।
ਨਹੀਂ, ਮੈਂ ਤਾਂ ਸਮਝਾਉਣਾ ਹੈ, ਬਥੇਰਾ ਸਮਝਾਇਆ। ਹੁਣ ਲੋਕੀ ਵੀ ਗੱਲਾਂ ਕਰਦੇ ਆ ਵੀ ਆਹ ਫਲਾਨਾ ਢਿਉਂਕਾ, ਉਹ ਲੋਕਾਂ ਦੀਆਂ ਵੀ ਸੁਣਨੀਆਂ ਪੈਂਦੀਆਂ।
ਚੱਲ ਕੋਈ ਨਹੀਂ, ਤੂੰ ਚਿੰਤਾ ਨਾ ਕਰ।
ਆਹ ਕਿਵੇਂ ਝੜ ਜਾ ਲੱਗਿਆ ਪਿਆ ਅੱਜ, ਲੱਗਦਾ ਮੀਂਹ ਆਊਗਾ।
ਚੱਲ ਚੰਗਾ ਆ ਜੇ ਤਾਂ ਯਾਰ, ਗਰਮੀ ਬਹੁਤ ਹੋਈ ਪਈ ਹੈ।
ਹਾਂ, ਮੀਂਹ ਤਾਂ ਅੱਜ ਠੇਕੇ ਤੇ ਵੀ ਆ ਜਾਣਾ ਸੀ।
ਠੀਕ ਹੈ ਤੇ ਕਿਵੇਂ?
ਹਾਂ, ਉਹ ਟੇਕਾ ਜਾ ਨੀ ਗਾ,
ਉਹ ਸ਼ਰਾਬੀ ਜਿਹਾ
ਉਹ ਹੋਰ ਹੀ ਗੱਲਾਂ ਕਰਦਾ ਸੀ।
ਕੀ ਕਹਿੰਦਾ?
ਬਸ ਐਵੇਂ ਹੀ ਵੀ ਤੂੰ ਨੌਕਰ ਲੱਗਿਆ ਰਹਿਣਾ, ਤੂੰ ਫਲਾਨਾ ਹੈ, ਤੂੰ ਟੌਂਕਾ ਹੈ, ਤੂੰ ਚਾਹਾਂ ਢੋਣ ਤੇ ਆ, ਉਹ ਐਸ਼ ਕਰਦਾ। ਮੈਂ ਕਿਹਾ ਲੋਕਾਂ ਦੀ ਨਹੀਂ ਸਮਝ ਆਉਂਦੀ ਇਹ ਸਾਲੇ ਗੱਲਾਂ ਕਿਹੋ ਜਿਹੀਆਂ ਕਰਦੇ ਆ।
ਛੋਟੇ ਭਾਈ, ਲੋਕ ਤਾਂ ਪਾੜਦੇ ਆ, ਇਹਨਾਂ ਦੀਆਂ ਗੱਲਾਂ ਨਹੀਂ ਸੁਣੀਦੀਆਂ ਹੁੰਦੀਆਂ।
ਹਾਂ, ਨਹੀਂ, ਮੈਂ ਤਾਂ ਨਹੀਂ ਸੁਣਦਾ ਇਹਨਾਂ ਦੀਆਂ ਗੱਲਾਂ।
ਹਾਂ, ਪਰ ਚਿੰਤਾ ਨਾ ਕਰ ਤੂੰ।
ਹੂੰ।
ਕੋਈ ਨਹੀਂ, ਮੈਂ ਕਿਸੇ ਸਿਆਣੇ ਬੰਦੇ ਨਾਲ ਕਰਦਾ ਰਹਿ, ਬੁਲਾਉਣਾ ਸਰਪੰਚ ਸਾਹਿਬ ਨੂੰ, ਬੁਲਾਉਣਾ ਇੱਥੇ।
ਅੱਛਾ।
ਉਹ ਲੈਂਦਾ ਸਲਾਹ ਉਹਨਾਂ ਤੋਂ, ਕੀ ਕਹਿੰਦੇ।
ਹਾਂ ਬਾਈ, ਕੋਈ ਤਾਂ ਹੱਲ ਕਰਨਾ ਪਊ।
ਉਹ ਤੂੰ ਚਿੰਤਾ ਨਾ ਕਰ, ਮੇਰੇ ਹੁੰਦੇ ਆਪਾਂ ਕਰ ਲਾਂਗੇ ਹੱਲ, ਫਿਕਰ ਨਾ ਕਰ।
ਹੂੰ, ਚਲ ਠੀਕ, ਚੱਲ ਪੀ ਲਾ ਚਾਹ ਫਿਰ, ਮੈਂ ਦਾਲ ਡੋਲਣੀ ਜੀ।
ਤੂੰ ਪੀ ਲੈਂਦਾ ਘੁੱਟ ਕੁ।
ਨਾ ਨਾ, ਮੈਂ ਨਹੀਂ ਪੀਣੀ ਚਾਹ, ਮੈਨੂੰ ਤਾਂ ਅੱਗੇ ਭਸੜ ਘਰ ਜੇ ਆਈ ਜਾਂਦੇ, ਪਤਾ ਨਹੀਂ ਕੀ ਰਾਤ ਦਾ ਖਾਧਾ ਪੀਤਾ ਨਾ, ਉਹਦੇ ਨਾਲ ਹੋਰ ਹੀ ਕੰਮ ਜਿਹਾ ਹੋਇਆ ਪਿਆ।
ਡਾਕਟਰ ਨੂੰ ਦਿਖਾ ਲੈਣਾ ਸੀ।
ਜਾਊਂਗਾ, ਡਾਕਟਰ ਕੋਲੇ ਜਾਊਂਗਾ ਮੈਂ।
ਉਹ ਟੀਕਾ ਟਾਕਾ ਵਾਲਾ, ਗਰਮੀ ਬਹੁਤ ਹੈ।
ਹਾਂ, ਗਰਮੀ ਕਰਕੇ ਹੀ ਹੋ ਗਿਆ ਹੁਣ।
ਕੋਈ ਨੀ। ਕਹਿ ਕਹਿੰਦਾ ਮੈਂ ਲੈ ਜਾਣਾ ਤੈਨੂੰ।
ਨਹੀਂ ਨਹੀਂ, ਕੋਈ ਨਹੀਂ, ਆਹ ਸਕੂਟਰੀ ਤੇ ਹੈਗੇ, ਮੈਂ ਚੱਲ ਚੱਲ ਜਾਂਦਾ, ਕੋਈ ਗੱਲ ਨਹੀਂ। ਲਾ ਲਾ ਦੇ ਟੱਕਰ ਜੇ
ਚਲ ਕੋਈ ਨੀ।
ਆਹ ਫੜਾ ਦੇ ਕੋਲ ਨਹੀਂ। ਚੱਲ ਠੀਕ ਹੈ ਬਾਈ, ਕਰ ਲਈ ਗੱਲ ਫਿਰ।
ਠੀਕ ਹੈ, ਫਿਕਰ ਨਾ ਕਰੀ ਚੰਗਾ ਕਿਸੇ ਗੱਲ ਦਾ।
ਨਹੀਂ ਨਹੀਂ, ਫਿਕਰ ਕਾਹਦਾ ਤੇਰੇ ਹੁੰਦਾ ਮੈਨੂੰ। ਚੱਲ ਚੰਗਾ।
ਹਾਂ, ਚੰਗਾ।
ਆ ਸ਼ਿੰਦਰ ਕਰੇ, ਬਹੁਤ ਗਰਮੀ ਹੈ, ਪਾਣੀ ਲੈ ਕੇ ਆ। ਹਾਂ, ਇੱਕ ਟੇਕਿਆ ਜਿਹਾ ਸਾਲਾ ਹੋਰ ਹੀ ਗੱਲਾਂ ਕਰਦਾ, ਨਾ ਬੰਦਾ ਨਾ ਬੰਦਿਆਂ ਦਾ ਵਰਗ ਹੈ। ਹਾਂ,
ਆਲੂ ਪਾਣੀ।
ਲੈ।
ਤੁਹਾਨੂੰ ਮੈਂ ਜਿਹੜਾ ਕੰਮ ਕਿਹਾ ਸੀ ਉਹ ਕੀਤਾ ਤੁਸੀਂ?
ਉਹ ਸਾਹ ਤਾਂ ਲੈ ਲੈਣ ਦੇ, ਕੰਮ ਕਿਹਾ ਸੀਗਾ ਇਹਨੇ।
ਤੁਸੀਂ ਬਾਈ ਜੀ ਨਾਲ ਗੱਲ ਨਹੀਂ
ਕੀਤੀ ਹੈ।
ਹਾਂ, ਫਿਰ ਕੀ ਕਹਿੰਦੇ ਬਾਈ ਜੀ?
ਬਾਈ ਜੀ ਨੂੰ ਵੀ ਫਿਕਰ ਆ ਵੀ ਸਾਡੇ ਘਰ ਦੇ ਵਿੱਚ ਕਲੇਸ਼ ਹੈ। ਬਾਈ ਨੂੰ ਕੋਈ ਐ ਨਹੀਂ, ਬਾਈ ਐਵੇਂ ਨਹੀਂ ਤੁਰਿਆ ਫਿਰਦਾਗਾ। ਉਹ ਕਹਿੰਦਾ ਚਾਰ ਬੰਦਿਆਂ ਨਾਲ ਗੱਲ ਕਰਕੇ ਕਹਿੰਦਾ ਮੈਂ ਆਪਸ ਕਰ ਲੂੰਗਾ ਗੱਲ।
ਮੈਨੂੰ ਮੈਨੂੰ ਇੱਕ ਪਾਸਾ ਚਾਹੀਦਾ ਬਸ, ਅੱਜ ਇੱਕ ਪਾਸਾ ਹੋਣਾ ਚਾਹੀਦਾ, ਜਾਂ ਤਾਂ ਉਹਦੀ ਚੱਲੂਗੀ ਇਸ ਘਰ ਵਿੱਚ ਜਾਂ ਮੇਰੀ ਚੱਲੂਗੀ।
ਪਾਪਾ ਚਾਹੀਦਾ।
ਨਹੀਂ ਚੁੱਪ ਕਰਕੇ ਨਾ ਦੋ ਕੋਠੀਆਂ ਨਾ ਵਿਚਾਲੇ ਕੰਧ ਮਾਰ ਲਓ।
ਆਹੀ ਕੰਮ ਰਹਿ ਗਿਆ ਬਸ।
ਮੈਂ ਤੁਹਾਨੂੰ ਦੱਸਤਾ, ਨਹੀਂ ਮੈਂ ਸੱਚੀ ਪੇਕਿਆਂ ਨੂੰ ਚਲੀ ਜਾਣਾ ਆਪਦਿਆਂ ਨੂੰ।
ਚਲੀ ਜਾਣਾ ਇਹਨੇ ਦੇਖਿਆ।
ਮੈਂ ਕਰਤਾ ਆਪਦੇ ਭਰਾ ਨੂੰ ਫੋਨ ਵੀ ਮੈਨੂੰ ਲੈ ਜਾਓ ਆ ਕੇ।
ਆ ਤੁਹਾਡਾ ਕਲੇਸ਼ ਨਾ ਇੱਕ ਅੱਧਾ ਜੀ ਲੈ ਕੇ ਬਹਿ ਜਾਊਗਾ, ਤੁਹਾਨੂੰ ਦੱਸਤਾ ਮੈਂ। ਚਲੀ ਜਾਣਾ।
ਕੋਈ ਨਹੀਂ ਲੈ ਕੇ ਜਾਂਦਾਗਾ, ਠੀਕ ਹੈ ਨਾ?
ਹਾਂ,
ਕੋਈ ਕਿਸੇ ਨੂੰ ਨਹੀਂ ਲੈ ਕੇ ਜਾਂਦਾ।
ਕੋਈ ਨਹੀਂ,
ਬਸ ਮੈਨੂੰ ਇਸ ਘਰ 'ਚ ਕੰਧ ਚਾਹੀਦੀ ਆ ਤਾਂ ਕੰਧ ਚਾਹੀਦੀ ਆ ਬਸ।
ਉਹ ਕਰ ਲਾਂਗੇ, ਕੰਧ ਵੀ ਕਰ ਲਾਂਗੇ, ਪਰ ਤੂੰ ਆਪਣੀ ਜ਼ੁਬਾਨ ਤੇ ਨਾ ਕੰਟਰੋਲ ਰੱਖਿਆ ਕਰ ਮਾੜਾ ਜਿਹਾ। ਜਦੋਂ ਜੁੜਦੇ ਜੀ ਜੁੜ ਜਾਂਦੇ ਆ ਜਿਹੜਾ ਉਹ।
ਅੱਛਾ, ਨਹੀਂ ਮੇਰੀ ਜ਼ਬਾਨ ਚੱਲਦੀ ਤੁਹਾਨੂੰ ਦਿਖਦੀ ਆ ਤੇ ਉਹਦੀ ਜ਼ਬਾਨ ਚੱਲਦੀ ਵੀ ਤੁਹਾਨੂੰ ਦਿਖਦੀ ਗੀ, ਹਨਾ?
ਮੈਂ ਤਾਂ ਕਦੇ ਦੇਖਿਆ ਇਹਨਾਂ ਨੂੰ ਫਾਲਤੂ ਬੋਲਦੀ ਨੂੰ।
ਕਿਉਂ ਨਹੀਂ ਬੋਲਦੀ? ਉਹ ਬੋਲਦੀ ਉਦੋਂ ਜਦੋਂ ਤੁਸੀਂ ਘਰ ਨਹੀਂ ਹੁੰਦੇਗੇ।
ਘਰ ਨਹੀਂ ਹੁੰਦੇ ਗੇ। ਮੈਂ ਤਾਂ ਜਦੋਂ ਵੀ ਨਾ ਤੇਰੀ ਜ਼ਬਾਨ ਕ- ਕੈਂਚੀ ਨੂੰ ਕਤਰ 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 ਚੱਲਦੀ ਰਹਿੰਦੀ ਹੈ।
ਅੱਛਾ, ਮੈਂ ਬੋਲਦੀ ਦਿਖਦੀ ਆ ਤੁਹਾਨੂੰ?
ਤੇ ਬੋਲਦੀ ਤੂੰ ਐ, ਹੋਰ ਕੌਣ ਬੋਲਦਾ ਘਰ 'ਚ?
ਇਹਦਾ ਮਤਲਬ ਮੈਂ ਗਲਤ ਆ।
ਨਹੀਂ ਨਹੀਂ, ਮੈਂ ਗਲਤ ਹਾਂ, ਤੂੰ ਨਹੀਂ ਗਲਤ।
ਮੈਂ ਤੁਹਾਨੂੰ ਇੱਕੋ ਗੱਲ ਤੇ ਗੱਲ ਨਿਬੜਦੀ ਹੈ, ਜਾਂ ਤਾਂ ਇਸ ਕੋਠੀ ਦੇ ਵਿੱਚ ਕੰਧ ਮਾਰੋ ਦੋਵਾਂ 'ਚ, ਠੀਕ ਹੈ ਨਾ? ਤੇ ਨਹੀਂ ਫਿਰ ਮੈਂ ਆਪਦੇ ਪੇਕਿਆਂ ਨੂੰ ਚਲੀ ਜਾਣਾ, ਮੈਂ ਮੁੜ ਕੇ ਨਹੀਂ ਆਉਣਾ।
ਉਹ ਕੋਈ ਨਹੀਂ, ਠੰਡੀ ਰਿਹਾ ਕਰ, ਕਰ ਲਾਂਗੇ ਉਹ ਵੀ, ਉਹ ਵੀ ਹੋ ਜਾਊਗਾ ਸਾਰਾ ਕੁਝ ਹੋ ਜਾਊਗਾ।
ਬਸ ਮੈਨੂੰ ਨਿਬੇੜਾ ਚਾਹੀਦਾ ਤਾਂ ਚਾਹੀਦਾ।
ਕਮਾਲ ਹੋ ਗਈ ਇਹਨਾਂ ਜਨਾਨੀਆਂ ਦੀ। ਦੋ ਜਨਾਨੀਆਂ ਇਹ ਨਹੀਂ ਆਪਸ ਵਿੱਚ ਬਣਾ ਕੇ ਰੱਖ ਸਕਦੀਆਂ, ਪਤਾ ਨਹੀਂ ਕੀ ਰੱਬ ਦੀ ਮਰਜ਼ੀ ਹੈ।
ਕੁਲਦੀਪ, ਭਾਈ ਜਰਨੈਲ, ਕੁਲਦੀਪ, ਭਾਈ ਜਰਨੈਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਆਓ।
ਆਪਣੇ ਅਮਨ ਦਾ ਵਿਆਹ ਹੈ ਤੇ ਮੈਂ ਡੱਬਾ ਦੇਣ ਆਇਆ ਸੀ ਬਾਈ ਹੋਰਾਂ ਨੂੰ।
ਅੱਛਾ ਜੀ। ਅ- ਅੱਛਾ, ਇਹ ਡੱਬਾ ਸਾਡਾ ਹੈ ਕਿ ਕੁਲਦੀਪ ਕਾ ਹੈ?
ਮੈਂ ਤਾਂ ਬਾਈ ਜਰਨੈਲ ਤੇ ਕੁਲਦੀਪ ਦੋਨਾਂ ਨੂੰ ਹੀ ਦੇਣਾ ਆਇਆ।
ਬਸ ਨਾ ਮੈਨੂੰ ਤੁਹਾਡੀਆਂ ਆਹੀ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਦੀਦੀ, ਬਸ ਤੁਹਾਡੀਆਂ ਇਹਨਾਂ ਗੱਲਾਂ ਕਰਕੇ ਮੇਰਾ ਮਨ ਫਿੱਕਾ ਪਿਆ ਤੁਹਾਡੇ ਤੋਂ।
ਅੱਛਾ,
ਸਾਰੀ ਥਾਂ ਤੇ ਤੁਸੀਂ ਜਾਣਾ, ਅਸੀਂ ਨਹੀਂ ਕਿਤੇ ਜਾ ਸਕਦੇਗੇ।
ਮੈਂ ਤਾਂ ਵੈਸੇ ਹੀ ਗੱਲ ਕਰ ਲਈ ਵੀ ਡੱਬਾ ਇੱਧਰ ਦਾ ਕਿ ਇੱਧਰ ਦਾ, ਵੀ ਇੱਕ ਡੱਬਾ ਕਰਕੇ।
ਬਸ ਤੁਸੀਂ ਤਾਂ ਨਾ ਦਫਾੜ ਵਾਲੀ ਗੱਲ ਕਰਦੇ ਆ, ਤਾਂ ਹੀ ਤਾਂ ਮੈਂ ਚਾਹੁੰਦੀ ਆ ਕਿ ਇਸ ਘਰ ਦੇ ਵਿੱਚ ਕੰਧ ਵੱਜੇ ਤਾਂ ਕਿ ਤੁਹਾਡੇ ਤੁਹਾਡੇ ਹੋਣ ਤੇ ਸਾਡੇ ਜਿਹਨੇ ਆਉਣਾ ਸਾਡੇ ਆਉਣ।
ਦੇਖ ਸ਼ਿੰਦਰੇ, ਡੱਬਾ ਤੂੰ ਇੱਧਰ ਰੱਖ ਲੈ ਵੀਰੇ, ਤੂੰ ਐਂ ਕਰ ਡੱਬਾ ਇਹ ਇਹਨਾਂ ਨੂੰ ਦੇ ਜਾ ਤੇ ਅਸੀਂ ਉਹੀ ਆ ਜਾਂਗੇ।
ਨਾ ਤਾਂ ਸਾਰੀ ਜ਼ਿੰਦਗੀ ਤੁਸੀਂ ਜਾਣਾ, ਸਾਰੀ ਜ਼ਿੰਦਗੀ ਤੁਸੀਂ ਜਾਈ ਜਾਣਾ ਲੋਕਾਂ ਦੇ, ਅਸੀਂ ਨਹੀਂ ਜਾਣਾਗਾ।
ਅਸੀਂ ਉਹੀ ਜਾ ਅਸੀਂ ਉਹੀ ਚੱਲ ਜਾਂਗੇ, ਡੱਬਾ ਤੂੰ ਰੱਖ ਲੈ, ਡੱਬਾ ਤੂੰ ਰੱਖ ਲੈ।
ਸਾਰਾ ਅਸੀਂ ਨਹੀਂ ਦੇਖਣ ਕਬੀਲਦਾਰੀ। ਮੈਨੂੰ ਨਹੀਂ ਚਾਹੀਦੇ ਡੱਬੇ, ਡੱਬੇ ਤੁਸੀਂ ਰੱਖੋ। ਤੁਸੀਂ ਸਾਰੀ ਜ਼ਿੰਦਗੀ ਲੋਕਾਂ ਦੇ ਜਾਂਦੇ ਰਹੇ, ਅਸੀਂ ਨਹੀਂ ਹੁਣ ਕਿਸੇ ਦੇ ਆ ਜਾ ਸਕਦੀਆਂ ਹੈਗੀਆਂ।
ਚੱਲ ਭਰਜਾਈ, ਮੇਰੀ ਗੱਲ ਸੁਣੋ, ਤੁਸੀਂ ਦੋਨੋਂ ਆਪਸ ਵਿੱਚ ਨਾ ਲੜੋ, ਠੀਕ ਹੈ ਨਾ? ਡੱਬਾ ਮੈਂ ਕੋਈ ਨਹੀਂ, ਡੱਬਾ ਮੈਂ ਲੈ ਜਾਣਾ ਨਾਲ ਹੀ ਤੇ ਕੁਲਦੀਪ ਨੂੰ ਤੇ ਬਾਈ ਜਰਨੈਲ ਨੂੰ ਮੈਂ ਆਪੇ ਫੋਨ ਕਰ ਦੂੰਗਾ।
ਠੀਕ ਹੈ ਬਾਈ ਜੀ।
ਉਹ ਆਉਂਦਾ ਬਾਈ ਜਰਨੈਲ, ਇਹ ਬੰਦਾ ਰੱਬ ਦਾ ਭਗਤ ਆ। ਇਹ ਆਪਣੀਆਂ ਗੱਲਾਂ 'ਚ ਵੀ ਆਜੂ ਬਾਈ। ਹਾਂ, ਉਹ ਕੁਲਦੀਪ ਉਹਦਾ ਭਰਾਵਾ ਵੱਢ ਖਾਣਿਆਂ ਵਾਂਗੂ ਪੈਂਦਾ, ਉਹ ਨਹੀਂ ਆਪਣੀ ਗੱਲਾਂ 'ਚ ਆਉਂਦਾ। ਇਹਨੂੰ ਆਪਾਂ ਕਰ ਲੈਨੇ ਆ ਸੈੱਟ। ਨਾਲੇ ਆਪਾਂ ਕਿਹੜਾ ਕਿਸੇ ਦਾ ਘਰ ਖਰਾਬ ਕਰਨਾ, ਆਪਾਂ ਤਾਂ ਸਵਾਦ ਹੀ ਲੈਣਾ। ਹਾਂ, ਉਹ ਬਾਈ ਜਰਨੈਲ, ਇੱਕ ਮਿੰਟ ਬਾਈ, ਆ ਗੱਲ ਸੁਣੀ ਮਾੜੀ ਜੀ। ਹੋਰ ਬਾਈ ਠੀਕ ਆ?
ਹਾਂ ਦੱਸ।
ਹੋਰ ਠੀਕ ਠਾਕ ਆ ਬਾਈ?
ਹਾਲ ਤਾਂ ਠੀਕ ਹੈ ਨਾ। ਗੱਲ ਸੁਣ, ਤੂੰ ਕੁਲਦੀਪ ਨੂੰ ਕੱਲ ਧੱਕੇ ਨਾਲ ਦਾਰੂ ਪਿਆਉਂਦਾ ਸੀ?
ਉਹ ਯਾਰ ਬਾਈ, ਉਹਨੂੰ ਕੌਣ ਪੁੱਛਦਾ, ਉਹ ਤਾਂ ਤੇਰੇ ਕਰਕੇ ਹੀ ਇੱਜ਼ਤ ਕਰਦੇ ਆ, ਸਾਰਾ ਪਿੰਡ ਪਤੰਦਰ ਤੇਰੀ ਇੱਜ਼ਤ ਕਰਦਾ। ਮੈਂ ਕੁਲਦੀਪ ਨੂੰ ਮੈਂ ਤਾਂ ਹੁਣ ਮੈਂ ਪੀ ਜਾਂਦਾ ਸੀਗਾ, ਮੈਂ ਉਹਨੂੰ ਸੁਲਾਹ ਮਾਰਤੀ, ਮੈਂ ਕਿਹਾ ਫੇਰ ਵੀ ਯਾਰ ਬਾਈ ਜਰਨੈਲ ਦਾ ਭਰਾ ਯਾਰ ਕੁਲਦੀਪ।
ਉਹ ਤੂੰ ਬੰਦਾ ਬਣ ਜਾ ਬੰਦਾ, ਮੈਨੂੰ ਸਾਰਾ ਕੁਝ ਕੁਲਦੀਪ ਨੇ ਦੱਸਤਾ ਹੈ। ਕਦੇ ਤੂੰ ਉਹਨੂੰ ਚਬਾਤੀ ਲਾਉਣਾ, ਕਦੇ ਤੂੰ ਮੈਨੂੰ ਲਾਉਣਾ। ਮੈਂ ਨਾ ਸਾਲੇ ਦਾ ਕਈ ਮਾਰ ਕੇ ਪਾ।
ਉਹ ਯਾਰ ਬਾਈ ਕਮਾਲ ਹੋ ਗਈ ਯਾਰ, ਤੂੰ ਐਵੇਂ ਦੱਸ ਯਾਰ ਹੈ।
ਉਹ ਨਸੀਬ ਕੁਰੇ, ਪਾਣੀ ਦਾ ਗਲਾਸ ਤੇ ਨਾਲੇ ਚਾਹ ਕਰ ਲਾ।
ਹਾਂਜੀ। ਠੀਕ ਹੈ, ਲਓ ਜੀ ਪਾਣੀ।
ਲੈ,
ਆ ਦੇਖ ਲਓ ਜੀ, ਅੱਜ ਫੇਰ ਇਹਨੇ ਘਰ ਦੇ ਵਿੱਚ ਇੰਨਾ ਕਲੇਸ਼ ਪਾਇਆ, ਇੰਨਾ ਕਲੇਸ਼ ਪਾਇਆ ਨਾ।
ਹੁਣ ਕੀ ਹੋ ਗਿਆ?
ਹੋਣਾ ਕੀ ਸੀਗਾ, ਆ ਪਿੰਡ ਵਾਲਾ ਜਸਵੀਰ ਨੀ, ਉਹਦੇ ਮੁੰਡੇ ਦਾ ਵਿਆਹ ਆ ਅਮਨ ਦਾ, ਡੱਬਾ ਲੈ ਕੇ ਆਇਆ ਸੀ, ਡੱਬੇ ਪਿੱਛੇ ਲੜਾਈ ਕੀਤੀ ਅੱਜ ਇਹਨੇ ਮੇਰੇ ਨਾਲ।
ਹਾਂ। ਅੱਛਾ। ਹੂੰ। ਡੱਬੇ ਪਿੱਛੇ ਕਿਉਂ?
ਹੋਰ ਕਹਿੰਦੀ ਹੈ ਕਿ ਡੱਬਾ ਸਾਡੇ ਘਰੇ ਨਹੀਂ ਫੜਾਇਆ, ਤੁਸੀਂ ਵਿਆਹਾਂ ਤੇ ਜਾਇਆ ਕਰੋਗੇ।
ਉਹ ਮੋਟੇ ਦਿਮਾਗ ਵਾਲੀ ਇਹ ਡੱਬਾ ਉਹਨੂੰ ਦੇ ਦਿੰਦੀ, ਆਪਣੀ ਤਾਂ ਇੱਕੋ ਹੀ ਗੱਲ ਹੈ ਨਾ।
ਤੇ ਮੈਂ ਕਹੀ ਜਾਂਦੀ ਸੀ ਵੀ ਡੱਬਾ ਤੂੰ ਰੱਖ ਲਾ, ਲੈ ਕਹਿੰਦੀ ਤੁਸੀਂ ਜਾਇਆ ਕਰੋਗੇ ਵਿਆਹਾਂ ਤੇ, ਅਸੀਂ ਜਾਵਾਂਗੇ ਵਿਆਹ ਤੇ।
ਹਾਂ। ਤੇ ਉਹਨੂੰ ਕਹ ਤੂੰ ਜਾ ਵੜਾ ਭਾਈ ਵਿਆਹ ਤੇ, ਆ ਭੱਡ ਜਾ ਵੜਦੇ।
ਕਿਹੜੀਆਂ ਵਿਆਹਾਂ ਦੀਆਂ ਗੱਲਾਂ, ਉਹ ਤਾਂ ਡੱਬੇ ਦੀ ਗੱਲ ਤੋਂ ਤੇ ਕੰਧਾਂ ਤੇ ਜਾ ਵੜੀ, ਮੇਰੀ ਤਾਂ ਗੱਲ ਹੀ ਨਹੀਂ ਸੁਣੀ। ਮੈਂ ਤਾਂ ਕਹਿੰਦੀ ਕੰਧ ਕਢਾਉਣੀ ਹੈ, ਆਉਣ ਦੇ ਕੁਲਦੀਪ ਨਾਲ ਮੇਰੀ ਗੱਲ ਹੋਈ ਹੈ।
ਇੰਨਾ ਬੋਲਣ ਲੱਗ ਗਈ ਉਹ? ਇਹ ਗੱਲ ਉਹਨੇ ਕਹੀ ਹੈ? ਪੱਕੀ ਗੱਲ ਹੈ?
ਕਹੀ ਆ ਉਹਨੇ, ਜਸਵੀਰ ਦੇ ਸਾਹਮਣੇ ਇਹ ਗੱਲ ਕਹੀ ਹੈ।
ਕੋਈ ਨਹੀਂ, ਸਮਝਾਉਣਾ ਮੈਂ ਕੁਲਦੀਪ ਨੂੰ, ਪਰ ਤੁਹਾਡਾ ਕਲੇਸ਼ ਮੁੱਕਦਾ ਨਹੀਂ ਲੱਗਦਾ ਮੈਨੂੰ। ਮੈਨੂੰ ਐ ਦੱਸ, ਜਸਵੀਰ ਨੂੰ ਚਾਹ ਪਾਣੀ ਪੁੱਛ ਲਿਆ ਸੀ ਕਿ ਨਹੀਂ?
ਕਿਹੜਾ ਚਾਹ ਪਾਣੀ ਵਿਚਾਰੇ ਨੂੰ ਪੁੱਛਿਆ ਮੈਂ, ਉਹ ਤਾਂ ਜਦੋਂ ਡੱਬੇ ਤੋਂ ਕੰਧਾਂ ਦੀਆਂ ਗੱਲਾਂ ਤੇ ਜਾ ਵੜੀ ਤੇ ਅਮ, ਲੜਾਈ ਬਣ ਗਈ ਸਾਡੀ, ਤਾਂ ਲੜ ਪਈ ਮੇਰੇ ਨਾਲ, ਕੋਈ ਚਾਹ ਪਾਣੀ ਨਹੀਂ ਪੁੱਛਿਆ।
ਤੁਹਾਡਾ ਨਾ ਇਹ ਕਲੇਸ਼ ਇੱਕ ਦਿਨ ਲੈ ਕੇ ਬਹਿ ਜੂ ਕਿਸੇ ਨਾ ਕਿਸੇ ਨੂੰ। ਚਲ ਕੋਈ ਨਹੀਂ, ਸਮਝਾਉਂਗਾ ਮੈਂ ਕੁਲਦੀਪ ਨੂੰ। ਤੂੰ ਐ ਕਰ, ਚਾਹ ਦਾ ਗਲਾਸ ਬਣਾ ਕੇ ਲੈ ਕੇ।
ਬਣਾ ਲਿਆਉਣੀ ਹੈ, ਤੁਸੀਂ ਤਾਂ ਮੈਨੂੰ ਹੀ ਮਾੜੀ ਕਹਿਣਾ।
ਵਾਹਿਗੁਰੂ ਜੀ, ਕਿਵੇਂ ਕਰੀਏ ਯਾਰ, ਕਲੇਸ਼ ਤਾਂ ਦਿਨੋਂ ਦਿਨ ਵੱਧਦਾ ਜਾਂਦਾ ਹੈ। ਕਿਹਦੇ ਨਾਲ ਗੱਲ ਕਰਾਂ? ਹਾਂ, ਗੋਲਡੀ ਨੂੰ ਕਹਿਣਾ ਵੀ ਸਰਪੰਚ ਸਾਹਿਬ ਨੂੰ ਲੈ ਕੇ ਇੱਥੇ ਖੇਤ ਹੀ ਆ ਜਾਓ ਮੇਰੇ ਕੋਲ, ਇਹ ਠੀਕ ਰਹੂਗਾ। ਹੈਲੋ, ਹਾਂ ਬਾਈ ਗੋਲਡੀ, ਸਤਿ ਸ੍ਰੀ ਅਕਾਲ ਬਾਈ ਜੀ। ਹਾਂਜੀ, ਮੈਂ ਖੇਤ ਹੀ ਸੀ ਬਾਈ, ਕੰਮ ਸੀ ਤੁਹਾਡੇ ਤੱਕ। ਬਾਈ ਜੀ, ਸਰਪੰਚ ਸਾਹਿਬ ਨੂੰ ਲੈ ਕੇ ਤੇ ਖੇਤ ਹੀ ਆ ਜਾਓ। ਹਾਂ, ਜ਼ਰੂਰੀ ਕੰਮ ਸੀ। ਠੀਕ ਹੈ ਬਾਈ, ਠੀਕ ਹੈ, ਆ ਜਾਓ। ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਹੋਰ ਬਾਈ ਕੀ ਹਾਲ ਆ?
ਠੀਕ ਹੈ ਜੀ, ਬਹੁਤ ਵਧੀਆ ਜੀ।
ਹਾਂ ਬਾਈ ਜਰਨੈਲ, ਕਿਵੇਂ ਬੁਲਾਇਆ ਸੀ ਯਾਰ, ਕੋਈ ਕੰਮ ਸੀਗਾ?
ਹਾਂਜੀ ਬਾਈ ਜੀ, ਕੰਮ ਸੀ।
ਮੈਂ ਸਰਪੰਚ ਸਾਹਿਬ ਨੂੰ ਤੂੰ ਕਿਹਾ ਸੀ ਮੈਂ ਲੈ ਆਇਆ, ਤੇ ਦੱਸ ਦੇ ਇਹਨਾਂ ਨੂੰ ਕੀ ਗੱਲ ਹੈ।
ਹਾਂ ਬਾਈ ਯਾਰ, ਆਪਣੇ ਘਰੇ ਨਾ ਬਹੁਤ ਕਲੇਸ਼ ਰਹਿੰਦਾ ਬੁੜੀਆਂ ਦਾ, ਉਹ ਅੱਡ ਹੋਣ ਨੂੰ ਫਿਰਦੀਆਂ, ਕੋਈ ਹੱਲ ਦੱਸੋ ਬਾਈ।
ਤੇ ਹੁਣ ਸਰਪੰਚ ਸਾਹਿਬ ਤੁਸੀਂ ਦੱਸੋ ਇਹਦਾ ਹੱਲ ਕੀ ਹੈ, ਘਰ ਘਰ ਹੀ ਕਲੇਸ਼ ਹੈ ਇਹ।
ਦੇਖੋ ਵੀਰੇ, ਜਿੱਥੇ ਦੋ ਭਾਂਡੇ ਖੜਕਣਗੇ, ਠੀਕ ਹੈ, ਜੇ ਤੁਹਾਡੇ ਭਰਾ ਦਾ ਆਪਸ ਵਿੱਚ ਦੀ ਤਬਾਕ ਹੈਗਾ ਹੈ, ਤਾਂ ਕੋਈ ਤੁਹਾਡਾ ਡੱਕਾ ਨਹੀਂ ਵਿਗਾੜ ਸਕਦੀਆਂ ਉਹ। ਉਹਨਾਂ ਕਹਾ ਜਾਓ ਜੋ ਮਰਜ਼ੀ ਕਰੋ, ਅਸੀਂ ਤਾਂ ਇਕੱਠੇ ਰਵਾਂਗੇ।
ਪੱਕੀ ਗੱਲ ਹੈ
ਠੀਕ ਹੈ, ਪਕਾ ਕੇ ਦੇਣ ਉਹਨੇ, ਅਸੀਂ ਆਪ ਪਕਾ ਕੇ ਖਾ ਲਾਂਗੇ। ਜੋ ਦੋ ਦਿਨ ਬਾਹਰ ਰਹੀਆਂ, ਤੀਜੇ ਦਿਨ ਜੋ ਜੀ ਨਿਕਲੀ ਆਪਣੇ ਆਪ ਸਾਡੇ ਪੈਰੀਂ ਡਿੱਗਣੀਆਂ।
ਸਰਪੰਚ, ਤੁਹਾਡੀ ਗੱਲ ਤਾਂ ਠੀਕ ਹੈ, ਸਾਡੇ ਭਰਾਵਾਂ 'ਚ ਤਾਂ ਬਹੁਤ ਥਵਾਕ ਹੈ ਜੀ।
ਬਸ ਭਰਾਈ ਤਬਾਕ ਰੱਖੋ, ਕੋਈ ਵਾਲ ਵਿੰਗਾ ਨਹੀਂ ਕਰਦਾ ਤੁਹਾਡਾ।
ਸਰਪੰਚ ਸਾਹਿਬ ਇਹਨੂੰ ਦੱਸੋ ਹੁਣ ਗਾਂਹ ਇਹ ਕੀ ਕਰੇ, ਇਹਨੂੰ ਸਮਝਾ ਦਿਓ।
ਹਾਂ ਠੀਕ ਹੈ ਜੀ, ਇਹ ਕੋਸ਼ਿਸ਼ ਕਰਕੇ ਵੇਖਦੇ ਹਾਂ ਜੀ।
ਹਾਂ, ਇਹ ਕੋਸ਼ਿਸ਼ ਕਰੋਗੇ ਤਾਂ ਤੁਸੀਂ ਕਾਮਯਾਬ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਚੱਲ ਠੀਕ ਹੈ ਬਾਈ ਫਿਰ ਚੰਗਾ ਚੱਲਦੇ ਹਾਂ।
ਚੰਗਾ ਬਾਈ ਗੋਲਡੀ, ਧੰਨਵਾਦ ਤੁਹਾਡਾ ਜੀ।
ਠੀਕ ਹੈ ਠੀਕ ਹੈ ਬਾਈ।
ਹਾਂ ਹਾਂ ਠੀਕ ਹੈ, ਕਰਦਾ ਕੁਲਦੀਪ ਨਾਲ ਗੱਲ, ਹੋ ਸਕਦਾ ਕੋਸ਼ਿਸ਼ ਕਾਮਯਾਬ ਹੋ ਜੇ। ਚੱਲ ਮੇਰੇ ਸਾਲੇ ਦੀ, ਚੱਲ ਚੱਲ, ਆ ਚੱਕ ਬੈਗ ਤੇ ਪਹੁੰਚ ਇੱਥੋਂ।
ਸਾਡਾ ਕਸੂਰ ਕੀ ਆ?
ਤੁਹਾਡਾ ਕਸੂਰ
ਮੈਨੂੰ ਦੱਸ ਤਾਂ ਦੇ ਕਿਹੜੀ ਗੱਲ ਤੋਂ ਲੜਾਈ ਪਾਈ ਐ?
ਤੁਸੀਂ
ਤੁਹਾਡਾ ਕਸੂਰ ਇਹ ਹੈ ਵੀ ਅਸੀਂ ਤੁਹਾਨੂੰ ਕਦੇ ਕੁਝ ਕਿਹਾ ਨਹੀਂ।
ਹਾਂ,
ਪਹਿਲੇ ਤਾਂ ਤੁਹਾਡੇ ਛਿੱਤਰ ਮਾਰੇ ਹੁੰਦੇ ਨਾ, ਫਿਰ ਤੁਹਾਨੂੰ ਲੱਗਦਾ ਪਤਾ ਵੀ ਤੁਹਾਡਾ ਤੁਹਾਡਾ ਕਸੂਰ ਕੀ ਹੈ।
ਸਾਰੀ ਗਲਤੀ ਤਾਂ ਇਹਨਾਂ ਦੀ ਹੈ ਨਾ, ਇਹਨਾਂ ਨੇ ਸ- ਸਾਰੀ ਲੜਾਈ ਪਾਈ ਆ।
ਤੁਹਾਡੀ ਕੋਈ ਗੱਲ ਨਹੀਂ ਸੁਣਨੀ, ਬੈਗ ਚੱਕੋ, ਬੱਸ ਆਉਣ ਵਾਲੀ ਹੈ, ਮਿੰਨੀ ਲਾਸਟ ਟਾਈਮ ਹੈ, ਰਹਿ ਰਾਸ ਦਾ ਟਾਈਮ ਹੈ, ਚੁੱਪ ਕਰ ਜਾ ਬਸ ਮਿਲਦੀ ਆ
ਕੁਲਦੀਪ, ਤੈਨੂੰ ਮੈਂ ਆਪਦੇ ਬੱਚਿਆਂ ਨੂੰ ਪਾਲਣੇ
ਤੂੰ ਚੁੱਪ ਕਰ ਜਾ ਕੁਲਦੀਪ।
ਤੁਹਾਨੂੰ।
ਬਾਬਾ ਵੀ ਬੋਲ ਪਿਆ, ਇਹਨਾਂ ਨੂੰ ਕੋਈ ਸੁਣਨੇ ਨਹੀਂ, ਲਾਸਟ ਬੱਸ ਆਉਣ ਵਾਲੀ, ਚੜਾ ਇਹਨਾਂ ਨੂੰ ਜਾ ਜਾ।
ਚੜਾਉਣਾ ਕੀ, ਚੱਕੋ ਬੈਗ,
ਮੈਂ ਹੱਥ ਜੋੜਦੀ ਤੇਰੇ ਅੱਗੇ।
ਸਾਡੇ ਤੋਂ
ਤੂੰ ਹੱਥ ਨੂੰ ਚੱਕ ਬੈਗ ਰੱਖ ਆਪਣਾ, ਚੱਲ ਜਾ
ਕੋਈ ਮਾਫੀ ਮੂਫੀ ਨਹੀਂ।
ਹੈ।
ਨਹੀਂ, ਅਸੀਂ ਅੱਗੇ ਤੋਂ ਬਿਲਕੁਲ ਨਹੀਂ।
ਤੁਸੀਂ ਖੇਡ ਕੇ ਬਣਾਈ ਹੈ,
ਤੁਸੀਂ ਜਿੰਨਾ ਤੁਹਾਨੂੰ ਤੁਸੀਂ ਕਲੇਸ਼ ਪਾਇਆ ਉਹਨਾਂ ਕਿਸੇ ਦੇ ਘਰੇ ਕਲੇਸ਼ ਹੀ ਹੈ ਨਹੀਂ।
ਨਹੀਂ, ਮੈਂ
ਕੁਲਦੀਪ, ਤੂੰ ਸਮਝ, ਮੈਂ ਤੈਨੂੰ ਹੱਥ ਜੋੜਦੀ ਤੇਰੇ।
ਹੱਥ ਜੋੜਦੀ ਹੈ ਹੱਥ।
ਬਾਈ ਜੀ, ਮੇਰੇ ਤੋਂ ਗਲਤੀ ਹੋ ਗਈ, ਸਾਰਾ ਕਸੂਰ ਮੇਰਾ, ਮੈਂ ਹੀ ਕਲੇਸ਼ ਪਾਇਆ। ਪਲੀਜ਼ ਸਾਨੂੰ ਘਰੋਂ ਨਾ ਬਾਹਰ ਕੱਢੋ।
ਨਹੀਂ ਬਾਈ, ਤੇਰਾ ਕਸੂਰ ਨਹੀਂ, ਕਸੂਰ ਸਾਡਾ ਹੈ ਜਿਹੜਾ ਤੁਹਾਨੂੰ ਸਿਰ ਚੜਾ ਲਿਆ। ਕੁਲਦੀਪ, ਕੋਈ ਨਹੀਂ ਸੁਣਨੀ ਇਹਨਾਂ ਦੀ।
ਨਹੀਂ ਬਾਈ
ਤੇ
ਮੈਂ ਤਾਂ ਕੋਈ ਨਹੀਂ ਸੁਣਦਾ।
ਜੀ, ਬਾਈ ਜੀ ਏਦਾਂ ਨਾ ਕਰੋ।
ਇਹਨਾਂ ਨੂੰ ਐ ਸੀ ਆ ਵੀ ਇਹ ਦੋਨੇ ਭਰਾ ਲੜ ਕੇ ਮਰ ਜਾਣਗੇ, ਇਹ ਕੰਧ ਕਰ ਲੈਣਗੇ ਵੀਰ ਜੀ, ਪਰ ਤੁਹਾਡੇ ਵਰਗੀਆਂ ਭੂਤਰੀਆਂ ਐ, ਭਰਾਵਾਂ ਦੇ ਵਿੱਚ ਫਰਕ ਪਵਾ ਸਕਦੀਆਂ ਕਿਤੇ?
ਹਾਂ ਨਾ ਤੁਸੀਂ ਕੀ ਸੋਚਦੀਆਂ ਸੀ ਵੀ ਨੌਵਾਂ ਨਾਲ ਮਾਸਲਾ ਕਰ ਦੋਗੇ? ਇਹ ਨਹੀਂ ਹੁੰਦਾ।
ਨਹੀਂ ਬਾਈ ਜੀ, ਅੱਜ ਜੇ ਤੁਸੀਂ ਭਰਾ ਇੰਨੇ ਪਿਆਰ ਨਾਲ ਰਹਿ ਸਕਦੇ ਆ ਨਾ, ਤਾਂ ਅਸੀਂ ਵੀ ਦੋਵੇਂ ਭੈਣਾਂ ਬਣ ਕੇ ਹੀ ਰਵਾਂਗੀਆਂ।
ਅਸੀਂ ਅੱਜ ਤੋਂ ਬਾਅਦ ਦੋਨੇ ਕਦੇ ਨਹੀਂ ਲੜਦੀਆਂ ਗੀਆਂ।
ਬਾਈ, ਇਹਨਾਂ ਦਾ ਕੋਈ ਇਤਬਾਰ ਨਹੀਂ ਗਿਆ, ਕੋਈ ਇਹਨਾਂ ਦੀਆਂ ਗੱਲਾਂ ਚ ਆਉਣ ਦੀ ਲੋੜ ਨਹੀਂ।
ਨਹੀਂ ਤੁ ਮੇਰੀ ਗੱਲ ਸੁਣੋ।
ਇਹਨਾਂ ਨੂੰ ਕਹ ਬੈਗ ਚੱਕੋ ਤੇ ਜਾਓ
ਕੁਲਦੀਪ, ਨਹੀਂ
ਨਹੀਂ ਪਲੀਜ਼,
ਬਸ।
ਲੜਦੀਆਂ ਕੁਲਦੀਪ, ਅਸੀਂ
ਮੈਂ
ਨਹੀਂ ਗੱਲ
ਜਮਾਂ ਨਹੀਂ
ਕਹਿੰਦਾ ਕੋਈ ਗੱਲ ਨਹੀਂ ਸੁਣਨੀ ਤੁਹਾਡੀ।
ਤੁਸੀਂ ਗੱਲ ਤਾਂ ਸੁਣੋ। ਮੈਂ ਤੁਹਾਡੇ ਤੋਂ ਵੀ ਮਾਫੀ ਮੰਗਦੀ ਹਾਂ, ਮੈਂ ਬਾਈ ਜੀ ਤੋਂ ਵੀ ਮਾਫੀ ਮੰਗਦੀ ਹਾਂ, ਮੈਂ ਦੀਦੀ ਤੋਂ ਵੀ ਮਾਫੀ ਮੰਗਦੀ ਹਾਂ।
ਤੁਸੀਂ ਆਖੇ ਲੱਗ ਜਾਓ, ਨਹੀਂ ਲੜਦੀਆਂ ਅਸੀਂ, ਨਹੀਂ ਲੜਦੀਆਂ।
ਪੱਕੀ ਗੱਲ ਹੈ?
ਹਾਂਜੀ ਹਾਂਜੀ।
ਭੈਣਾਂ ਮੰਨ ਕੇ ਰਹੋਗੀਆਂ? ਅੱਜ ਤੋਂ ਬਾਅਦ ਕਲੇਸ਼ ਤਾਂ ਨਹੀਂ ਕਰਦੀਆਂ?
ਨਹੀਂ ਕਰਦੀਆਂ।
ਚਲੋ ਚੱਕੋ ਬੈਗ ਤੇ ਜਾਓ ਅੰਦਰ। ਸਰਪੰਚ ਸਾਹਿਬ ਦੀ ਸਕੀਮ ਕੰਮ ਕਰ ਗਈ।
ਮੈਂ ਕਹਿੰਦਾ ਜਮਾਂ ਹੀ ਕੜਾ ਲੋਟ ਬੈਠ ਗਿਆ। ਇਹਨਾਂ ਨੇ ਲੋਟ ਨਹੀਂ ਆਉਣਾ ਸੀ ਬਈ ਐਵੇਂ।
ਹਾਂ।
ਮੈਂ ਤਾਂ ਨਾ ਬੱਚੇ ਜਿਉਣ ਸਰਪੰਚ ਸਾਹਿਬ ਦੇ।
ਬਿਲਕੁਲ। ਉਹ ਸਰਪੰਚ ਸਾਹਿਬ ਵੀ ਆ ਗਏ।
ਉਹ ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ। ਹੋਰ ਜੀ?
ਵੈਰੀ ਗੁੱਡ ਜੀ, ਬੜਾ ਬੜਾ ਵਧੀਆ ਹੋਇਆ ਕੰਮ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ।
ਇਹ ਬੇਟਾ ਜੀ ਆਪਣਾ।
ਅੱਛਾ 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 ਅੱਛਾ।
ਅੱਛਾ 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 ਅੱਛਾ, ਵੈਰੀ।
ਠੀਕ ਹੈ, ਹੋਰ ਕਿਵੇਂ ਰਹੀ ਮੇਰੀ ਸਕੀਮ?
ਹੋਰ ਜੀ? ਵਾਹ ਜੀ, ਕੰਮ ਕਰਕੇ ਕਮਾਲ ਕਰਤਾ ਜੀ।
ਮੈਂ ਕਹਿੰਦਾ ਦੋ ਸੌ ਦੋ ਪਰਸੈਂਟ ਸੀ।
ਮੈਂ ਤੁਹਾਨੂੰ ਲਿਖ ਕੇ ਦਿੱਤਾ ਸੀ, ਦਾਅਵਾ ਕੀਤਾ ਸੀ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਬਹੁਤ ਧੰਨਵਾਦ ਤੁਹਾਡਾ ਜੀ।
ਅੱਜ ਤਾਂ ਵੀ ਸਾਰਿਆਂ ਨੂੰ ਕਹਿੰਦੇ ਆ ਵੀ ਜਨਾਨੀਆਂ ਦੇ ਮਗਰ ਨਾ ਲੱਗੋ, ਭਰਾਵਾਂ ਦੇ ਵਿੱਚ ਪਿਆਰ ਬਣਾ ਕੇ ਰੱਖੋ, ਤਾਂ ਹੀ ਆਪਣੇ ਘਰਾਂ ਦੇ ਵਿੱਚ ਖੁਸ਼ੀ ਤੇ ਖੁਸ਼ਹਾਲੀ ਆ ਸਕਦੀ, ਨਹੀਂ ਤਾਂ ਫਿਰ ਕਲੇਸ਼ ਪੈ ਜਾਂਦੇ ਆ।
ਹਾਂ
ਜਦੋਂ ਤੁਹਾਨੂੰ ਪਤਾ ਹੀ ਹੈ ਵੀ ਘਰ ਉੱਜੜ ਜਾਂਦੇ ਆ, ਘਰਾਂ ਦੇ ਘਰ ਤਬਾਹ ਹੋ ਜਾਂਦੇ ਆ।
ਹਾਂ
ਇਸ ਕਰਕੇ ਘਰ ਦੇ ਵਿੱਚ ਪ੍ਰੇਮ ਨਾਲ ਰਹੋ, ਸ਼ਾਂਤੀ ਨਾਲ ਰਹੋ, ਭਾਈਚਾਰਕ ਸਾਂਝ ਬਣਾ ਕੇ ਰੱਖੋ। ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।